विश्व का सबसे बड़ा महोत्सव वो है श्री जगन्नाथ रथ यात्रा महोत्सव जगन्नाथपुरी धाम में।
ਉੜੀਸਾ ਦੇ ਪੁਰੀ ਸ਼ਹਿਰ 'ਚ ਹਰ ਸਾਲ ਲੱਗਣ ਵਾਲੀ ਜਗਨਨਾਥ ਰੱਥ ਯਾਤਰਾ ਨਾ ਸਿਰਫ ਭਾਰਤ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਹਰ ਸਾਲ ਦੇਸ਼ 'ਚੋਂ ਹੀ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਸ਼੍ਰੀ ਜਗਨਨਾਥ ਮੰਦਿਰ ਵਿਖੇ ਆਯੋਜਿਤ 9 ਦਿਨਾਂ ਦੀ ਰੱਥ ਯਾਤਰਾ ਲਈ ਇਕੱਠੇ ਹੁੰਦੇ ਨੇ। ਇਸ ਸਾਲ ਅਡਾਨੀ ਗਰੁੱਪ ਨੇ ਸੇਵਾ ਹੀ ਸਾਧਨਾ ਹੈ ਦੀ ਭਾਵਨਾ ਨਾਲ ਸ਼ਰਧਾਲੂਆਂ ਲਈ ਇੱਕ ਵਿਸ਼ਾਲ ਸੇਵਾ ਯੋਜਨਾ ਦਾ ਆਯੋਜਨ ਕੀਤਾ। ਅਡਾਨੀ ਸਮੂਹ ਨੇ ਉੜੀਸਾ ਦੇ ਪੁਰੀ ਵਿੱਚ ਜਗਨਨਾਥ ਯਾਤਰਾ ਦੌਰਾਨ ਸ਼ਰਧਾਲੂਆਂ ਲਈ ਪ੍ਰਸਾਦ ਸੇਵਾ ਸ਼ੁਰੂ ਕੀਤੀ ਹੈ। ਗੌਤਮ ਅਡਾਨੀ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ, "ਮਹਾਪ੍ਰਭੂ ਸ਼੍ਰੀ ਜਗਨਨਾਥ ਜੀ ਦੀ ਅਪਾਰ ਕਿਰਪਾ ਨਾਲ ਸਾਨੂੰ ਪੁਰੀ ਧਾਮ ਦੀ ਪਵਿੱਤਰ ਰਥ ਯਾਤਰਾ ਵਿੱਚ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੱਜ ਤੋਂ ਸ਼ੁਰੂ ਹੋ ਰਹੀ ਇਹ ਬ੍ਰਹਮ ਯਾਤਰਾ ਉਹ ਪਲ ਹੈ ਜਦੋਂ ਭਗਵਾਨ ਖੁਦ ਆਪਣੇ ਭਗਤਾਂ ਵਿੱਚ ਆਉਂਦੇ ਹਨ ਅਤੇ ਉਹਨਾਂ ਨੂੰ ਦਰਸ਼ਨ ਦਿੰਦੇ ਹਨ।"
एक दिन में 15 से 20 लाख श्रद्धालु आकर भगवान श्री जगन्नाथ जी का दर्शन करते हैं और इन श्रद्धालुओं की सेवा के हेतु इस्कॉन और अदानी कोलैबोरेशन में आते हुए इस पुरी धाम में मेगा किचन सेटअप किए हैं, जहां पर एक दिन में इसकी जो क्षमता है, जो कैपेसिटी है, 2 लाख से भी ज़्यादा मील्स सर्व करने में क्षमता है।
ਇਹ ਸਿਰਫ ਇੱਕ ਯਾਤਰਾ ਨਹੀਂ ਹੈ, ਸਗੋਂ ਸ਼ਰਧਾ, ਸੇਵਾ ਅਤੇ ਸਮਰਪਣ ਦਾ ਇੱਕ ਵਿਲੱਖਣ ਜਸ਼ਨ ਹੈ। ਇਸ ਸ਼ੁਭ ਮੌਕੇ ਤੇ ਅਡਾਨੀ ਪਰਿਵਾਰ ਲੱਖਾਂ ਸ਼ਰਧਾਲੂਆਂ ਦੀ ਪੂਰੀ ਸ਼ਰਧਾ ਨਾਲ ਸੇਵਾ ਕਰਨ ਲਈ ਸਮਰਪਿਤ ਹੈ। ਇਹ ਯਕੀਨ ਬਣਾਉਣ ਦੇ ਸੰਕਲਪ ਨਾਲ ਕਿ ਹਰ ਸ਼ਰਧਾਲੂ ਨੂੰ ਸਾਫ਼, ਪੌਸ਼ਟਿਕ ਅਤੇ ਪਿਆਰ ਨਾਲ ਪਰੋਸਿਆ ਗਿਆ ਭੋਜਨ ਮਿਲੇ, ਅਸੀਂ ਪੁਰੀ ਧਾਮ ਵਿੱਚ ਪ੍ਰਸਾਦ ਸੇਵਾ ਸ਼ੁਰੂ ਕੀਤੀ ਹੈ। ਪ੍ਰਸਾਦ ਸੇਵਾ ਸਿਰਫ ਭੋਜਨ ਉਪਲਬਧ ਕਰਾਉਣਾ ਹੀ ਨਹੀਂ, ਬਲਕਿ ਇਸ ਤੋਂ ਕਿਤੇ ਵੱਧ ਹੈ। ਇਹ ਲੱਖਾਂ ਸ਼ਰਧਾਲੂਆਂ, ਸੇਵਕਾਂ, ਫਰੰਟਲਾਈਨ ਕਰਮਚਾਰੀਆਂ ਅਤੇ ਅਧਿਕਾਰੀਆਂ ਨੂੰ ਸਾਫ਼, ਸ਼ੁੱਧ ਅਤੇ ਪੌਸ਼ਟਿਕ ਭੋਜਨ ਮੁਹੱਈਆ ਕਰਾਉਣ ਦਾ ਇੱਕ ਸਾਂਝਾ ਯਤਨ ਹੈ, ਜੋ ਰਥ ਯਾਤਰਾ ਨੂੰ ਸੁਚਾਰੂ ਰੂਪ ਨਾਲ ਅੱਗੇ ਵਧਣਾ ਸੰਭਵ ਬਣਾਉਂਦੇ ਹਨ। ਸ਼੍ਰੀ ਜਗਨਨਾਥ ਦੀ ਯਾਤਰਾ ਦੇਖਣ ਲਈ ਮੀਲਾਂ ਪੈਦਲ ਚੱਲਣ ਵਾਲੇ ਸ਼ਰਧਾਲੂਆਂ ਸਮੇਤ ਯਾਤਰਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਲੇ ਅਣਥੱਕ ਅਧਿਕਾਰੀਆਂ ਤੱਕ, ਪੁਰੀ 'ਚ ਸਥਾਪਿਤ ਇਹਨਾਂ ਪ੍ਰਸਾਦ ਕਾਊਂਟਰਾਂ ਤੇ ਸਾਰਿਆਂ ਦਾ ਸਵਾਗਤ ਹੁੰਦਾ ਹੈ। ਭੋਜਨ ਨਾ ਸਿਰਫ ਮੁਫਤ ਉਪਲਬਧ ਹੈ, ਸਗੋਂ ਇਹ ਬੇਹੱਦ ਸ਼ਰਧਾ ਨਾਲ ਪਰੋਸਿਆ ਜਾਂਦਾ ਹੈ। ਜਿਵੇਂ ਕਿ ਅਡਾਨੀ ਨੇ ਕਿਹਾ, ਮਨੁੱਖਤਾ ਦੀ ਸੇਵਾ ਕਰਨਾ ਹੀ ਬ੍ਰਹਮ ਦੀ ਸੇਵਾ ਹੈ।
और एक विशेष इस्कॉन एवं अदानी के साथ ये कोलैबोरेशन में आप सबको बताना चाहते हैं, सेवा ही साधना है। सेवा, निस्वार्थ सेवा, ये जो निस्वार्थ सेवा अपने जीवन में अपनाइए। निस्वार्थ सेवा से आत्मा को संतुष्टि मिलता है, जीवन में प्रगति होता है, सिंपल लिविंग, हाई थिंकिंग की तरफ व्यक्ति प्रगति करता है।
ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਡਾਨੀ ਸਮੂਹ ਨੇ ਵੱਡੇ ਪੱਧਰ ਤੇ ਅਧਿਆਤਮਿਕ ਸੇਵਾ ਕੀਤੀ ਹੋਵੇ। ਪ੍ਰਯਾਗਰਾਜ 'ਚ ਲੱਗੇ ਮਹਾਕੁੰਭ ਵੇਲੇ ਵੀ ਲੱਖਾਂ ਸ਼ਰਧਾਲੂਆਂ ਨੇ ਅਡਾਨੀ ਸਮੂਹ ਵੱਲੋਂ ਲਗਾਏ ਲੰਗਰ ਛਕੇ ਸਨ।
ਜਿਵੇਂ-ਜਿਵੇਂ ਪ੍ਰਭੂ ਦੇ ਰਥ ਦੇ ਪਹੀਏ ਅੱਗੇ ਵਧਦੇ ਹਨ, ਤਿਵੇਂ-ਤਿਵੇਂ ਸਮੂਹਿਕ ਸੇਵਾ ਤੇ ਸ਼ਰਧਾ ਦੀ ਭਾਵਨਾ ਵੀ ਅੱਗੇ ਵਧਦੀ ਹੈ। ਪ੍ਰਸਾਦ ਸੇਵਾ ਪਹਿਲ ਇੱਕ ਪ੍ਰਤੀਕ ਹੈ ਕਿ ਭਾਰਤ ਵਿੱਚ ਅਧਿਆਤਮਿਕਤਾ ਤੇ ਸਮਾਜਿਕ ਜ਼ਿੰਮੇਵਾਰੀ ਨਾਲ-ਨਾਲ ਚੱਲਦੇ ਹਨ। ਪੁਰੀ ਧਾਮ ਵਿਖੇ ਅਧਿਆਤਮਿਕਤਾ ਜ਼ਮੀਨ ਨੂੰ ਛੂੰਹਦੀ ਹੈ ਅਤੇ ਇਸ ਸਾਲ ਇਸ ਨੇ ਲੱਖਾਂ ਲੋਕਾਂ ਨੂੰ ਸੇਵਾ ਦੇ ਇੱਕ ਸਧਾਰਨ ਪਵਿੱਤਰ ਕਾਰਜ ਰਾਹੀਂ ਛੋਹਿਆ। ਰਸੋਈ ਤੋਂ ਲੈ ਕੇ ਦਿਲ ਤੱਕ ਰੱਥ ਯਾਤਰਾ ਵਿੱਚ ਅਡਾਨੀ ਪਰਿਵਾਰ ਦੇ ਯੋਗਦਾਨ ਨੂੰ ਵਿਸ਼ਵਾਸ, ਨਿਮਰਤਾ ਅਤੇ ਦਇਆ ਦੀ ਸ਼ਰਧਾਂਜਲੀ ਵਜੋਂ ਯਾਦ ਕੀਤਾ ਜਾਵੇਗਾ।
Subscribe to One India and never miss an update. Download the One India app now.